ਲਓ ਜੀ, ਆਪਾਂ ਆਪਣੇ ਪਿੰਡ ਵਾਲਿਆਂ ਤੋਂ ਲੈ ਕੇ ਕੱਪੜੇ ਚੱਲੇ ਆ। ਓਕਾ ਪੀਜ਼ਾ।
ਮੈਂ ਕਹਿੰਦਾ ਸਿਰਾ, ਚਿੰਤਾ ਨਾ ਕਰ।
ਤਾਂ ਕਰਕੇ ਗਲਾਸ ਕਹਿੰਦੇ ਨੇ ਇਹਨੂੰ।
ਹਾਂ ਵੀਰੇ, ਗਲਾਸ।
ਇੱਕ ਟੀਚਰ ਕਹਿੰਦੀ ਮੇਰੀ ਸੱਸ ਕਹਿੰਦੀ ਇੱਕ ਥਾਂ ਤੇ ਪਈ ਹੈ ਨਾ ਚੁੰਨੀ, ਮੰਮੀ ਨੂੰ ਆਣੀ ਚੁੰਨੀ ਚੱਕ ਲੈ ਕਹਿੰਦੀ।
ਹਾਂ। ਕਿਹਦਾ ਦਿਨ ਹੈ, ਕਿਹਦੀ ਰਾਤ ਹੈ, ਇਹ ਕਿਸੇ ਨੂੰ ਕੋਈ ਪਤਾ ਨਹੀਂ ਮੇਰੇ ਵੀਰੋ। ਬਹੁਤ ਦੇਖਿਆ ਇੱਕ ਸਾਡੇ ਭੀਖੀ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਹੋਰ ਹਾਲ ਚਾਲ ਸਾਰੇ ਠੀਕ ਹੈ? ਲਓ ਜੀ, ਆਪਾਂ ਕਰਦੇ ਹਾਂ ਅੱਜ ਦਾ ਬਲੌਗ ਸਟਾਰਟ। ਕਈ ਦਿਨਾਂ ਤੋਂ ਆਪਾਂ ਨਹੀਂ ਪਾਇਆ ਬਲੌਗ ਸੀ, ਆਪਾਂ ਬਿਜੀ। ਆਪਾਂ ਚੱਲੇ ਆ ਇਸ ਟਾਈਮ ਭੀਖੀ, ਵੱਜ ਚੁੱਕੇ ਆ 5। ਭੀਖੀ ਜਾਣ ਦਾ ਕਾਰਨ ਇਹੀ ਆ। ਕਿਉਂ ਵੀ ਸ਼ਬੂ, ਕਿਵੇਂ ਆ?
ਹੂੰ। ਠੀਕ ਆ।
ਮੂਹਰੇ ਆਓ, ਫੇਸ ਨਹੀਂ ਆ ਰਿਹਾ ਆਪਣਾ।
ਹਾਂ।
ਲਓ ਜੀ, ਮੈਂ ਸ਼ਬੂ ਤੇ ਸ਼ਬੂ ਦੀ ਮੰਮੀ ਜਾਂਦੇ ਭੀਖੀ ਦੇ ਪਿੱਛੇ ਗੱਡੀ ਵਾਲਾ ਅਲਾਰਮ ਮਾਰੀ ਜਾਂਦਾ ਲਾਈਟਾਂ, ਉਹਨੇ ਲੰਘਣਾ ਨੂੰ ਜ਼ਿਆਦਾ ਕਾਹਲੀ ਲੈ ਕਢਾਤਾ। ਲਓ ਜੀ, ਮਹਾ ਗੱਡੀ ਵਾਲੇ ਨੂੰ ਕਾਹਲੀ ਆ, ਪਰ ਗੱਡੀ ਵਾਲੇ ਨਿਕਲੇ ਆਏ ਆਪਣੇ ਰਿਸ਼ਤੇਦਾਰ, ਮਿਲ ਲਏ ਉਹਨਾਂ ਨੂੰ। ਮੈਂ ਕਹੀ ਨਾ ਪਤਾ ਨਹੀਂ ਕੀ ਗੱਲਬਾਤ ਹੋ ਗਈ ਯਾਰ। ਕਈ ਵਾਰ ਐਂ ਵੀ ਬਣ ਜਾਂਦਾ, ਇਹ ਸੀ ਰਿਸ਼ਤੇਦਾਰ, ਹਨਾ ਸ਼ਬੂ?
ਹਾਂਜੀ।
ਸਾਨੂੰ ਐਂ ਸੀ ਪਤਾ ਨਹੀਂ ਕੌਣ ਆ ਗਿਆ ਗੱਡੀ ਉੱਤੇ ਚੜ੍ਹੀ ਜਾਂਦਾ ਹੈਗਾ, ਉਹ ਜਾਣ ਕੇ ਲਾਈਟਾਂ ਮਾਰਦੇ ਸੀ। ਲਓ ਜੀ, ਹੁਣ ਆਪਾਂ ਬਲੌਗ ਕਰਦੇ ਹਾਂ ਕੰਟੀਨਿਊ ਜੀ। ਆਪਾਂ ਚੱਲਦੇ ਹਾਂ ਦੀਵਾਲੀ ਸ਼ਾਪਿੰਗ।
ਦੀਵਾਲੀ ਸ਼ਾਪਿੰਗ।
ਪਹਿਲਾਂ ਸਭੂ ਲਵਾ ਗਈ ਕੁਛ ਪੈਸੇ ਜੋ ਸਕੂਲੋਂ ਛੁੱਟੀ ਦਵਾ ਕੇ ਲੈ ਕੇ ਆਉਂਦਾ ਸੀ, ਕੈਮਰਾ ਸਾਡਾ ਔਨ ਨਹੀਂ ਸੀ। ਲਓ ਜੀ, ਹੁਣ ਲਿਆਉਣੇ ਅਸੀਂ ਘਰਦਿਆਂ ਵਾਸਤੇ, ਜਿਹੜੇ ਕਹਿੰਦੇ ਆ ਮੰਨਦੇ ਆ ਕੱਪੜੇ, ਉਹਨਾਂ ਵਾਸਤੇ, ਪਿੱਤਰਾਂ ਵਾਸਤੇ, ਯਾਨੀ ਕਿ ਜੋ ਆਪਾਂ ਰੋਟੀ ਖਵਾ ਕੇ ਦਿੰਦੇ ਆ।
ਕੱਪੜੇ।
ਤੇ ਉਹ ਚੱਲ ਇੱਕ ਤਰ੍ਹਾਂ ਦੀ ਚੰਗੀ ਗੱਲ ਵੀ ਬਹਾਨੇ ਨਾਲ ਆਪਾਂ ਕੱਪੜੇ ਲਿੱਤੇ ਆ, ਚਾਚੇ ਨੂੰ, ਮੰਮੀ ਨੂੰ, ਮੇਰੇ ਸਾਰਿਆਂ ਦੇ ਆ ਜਾਂਦੇ ਨੇ ਬਹਾਨੇ ਨਾਲ। ਲਓ ਜੀ, ਸਾਲ ਬਾਅਦ ਉਹ ਸਾਰੇ ਵਧੀਆ ਤਿਉਹਾਰ ਮਨਾਇਓ, ਚੰਗਾ ਜੀ। ਲਓ ਜੀ, ਮੇਲੇ 'ਚ ਪੂਰੀ ਗਹਿਮਾ ਗਹਿਮਾ ਹੋਈ ਪਈ ਆ, ਪੂਰਾ ਰਸ ਹੈਗਾ ਪੂਰਾ, ਜਿੰਨਾ ਕੱਟ ਕੇ ਦੀ ਪੂਰਾ ਜਾਮ ਲੱਗਿਆ ਪਿਆ, ਦੇਖੋ ਪੂਰਾ ਜਾਮ ਆ। ਲਓ ਜੀ, ਭੀਖੀ ਸੈਂਟਰ ਹੋ ਚੁੱਕੇ, ਪੂਰਾ ਰੰਗਾ ਰੰਗ ਪ੍ਰੋਗਰਾਮ ਲੱਗਿਆ ਪਿਆ ਖੇਡਾਂ ਵਾ ਬੱਚਿਆਂ ਦਾ। ਦੁਕਾਨਦਾਰਾਂ ਨੇ ਪਟਾਕੇ ਪਟੂਕੇ ਬਾਹਰੇ ਕੱਢ ਰੱਖੇ ਨੇ ਪੂਰੇ, ਦੇਖੋ।
ਇਹ 600 ਰੁਪਏ ਦੀ ਰੇਂਜ ਚ ਪੈਣਗੇ ਆਪਾਂ ਨੂੰ। ਚੱਕ ਲਿਆ ਬਰੀਕ ਜੈਕ ਵੀ ਚੱਕ ਲਿਆ ਲਾਈਟ।
ਹਾਂ ਵੀ ਸ਼ਬੂ, ਉਰੇ ਆ। ਤੂੰ ਕਿਹੜਾ ਲਏਂਗਾ ਸੂਟ?
ਮੈਂ ਕੀ ਲੂੰਗੀ?
ਕਿਉਂ ਤੇ ਨਾਲ ਕਾਹਤੋਂ ਆਈ ਆ ਤੂੰ?
ਉਹੀ ਆ ਗਈ ਰੰਗੋਲੀ ਦੇ ਰੰਗ ਲੈਣੇ ਸੀ।
ਰੰਗ ਲੈਣੇ ਵਧੀਆ ਗਈ, ਸੂਟ ਵੀ ਲੈਣੇ ਪੈਣੇ ਤੈਨੂੰ।
ਹਾਂ।
ਮਾ ਸੂਟ ਆਇਆ, ਇਹਨੂੰ ਕਹਿੰਦੇ ਆ ਭਾਈ ਗਲਾਸ ਸੂਟ, ਤੇ ਮੈਂ ਪਤਲਾ ਹੈਗਾ ਇਹ, ਤਾਂ ਕਰਕੇ ਗਲਾਸ ਕਹਿੰਦੇ ਨੇ ਇਹਨੂੰ।
ਹਾਂ ਵੀਰੇ, ਗਲਾਸ ਤਾਂ ਹੀ ਕਹਿੰਦੇ ਨੇ, ਚਮਕਾ ਇੱਕ ਤਾਂ ਇਹ 'ਚ ਗਲਾਸ ਵਾਂਗੂ ਚਮਕਦਾ ਜਮਾ ਜਿਵੇਂ ਸ਼ੀਸ਼ਾ ਹੁੰਦਾ।
ਅੱਛਾ ਠੀਕ ਆ। ਲਓ ਵੀ, ਇਹ AlisherAlisher ਵਾਲਿਆਂ ਦਾ ਆਇਆ ਹੋਇਆ ਭਾਈ।
ਲਓ ਜੀ, ਆਪਾਂ ਆਪਣੇ ਪਿੰਡ ਵਾਲਿਆਂ ਤੋਂ ਲੈ ਕੇ ਕੱਪੜੇ ਚੱਲੇ ਆ। ਆਹ ਦੁਕਾਨ ਆ ਇਹਨਾਂ ਦੀ ਇੱਕ ਤੇ ਦੂਜੀ ਦੁਕਾਨ ਉੱਧਰ ਆ, ਸ਼ੋਰੂਮ ਉੱਧਰ ਵੀ ਚੱਲਦੇ ਆ। ਦੋ ਦੁਕਾਨਾਂ ਨੇ ਇਹ ਮੇਰੇ ਪਿੰਡ ਵਾਲਿਆਂ ਦੇ ਨੇ ਬਈ। ਪਿੰਡ ਵਾਲਿਆਂ ਦੇ ਲੈ ਕੇ ਬਹੁਤ ਮਨ ਨੂੰ ਸ਼ਾਂਤੀ ਆਉਂਦੀ ਆ। ਲਓ ਜੀ, ਦੂਜੇ ਸ਼ੋਰੂਮ ਜਾ ਕੇ ਅਲੀ ਸ਼ੇਰਾਂ ਵਾਲੇ ਦੇ ਫਿਰ ਇੱਥੇ ਕਹਿੰਦੇ ਹੋਰ ਸੂਟ ਮਿਲਦੇ ਨੇ ਹੁਣ। ਲਓ ਜੀ, ਅਲੀ ਸ਼ੇਰਾਂ ਵਾਲੇ ਦਾ ਆਏ ਸੀ ਸੂਟ ਦੇਖੋ ਭਾਈ।
ਘੈਂਟ ਲੱਗਦਾ ਜੀ।
ਪੀਲਾ।
ਇਹ ਸ਼ੋਰੂਮ ਸੀ, ਪਹਿਲਾਂ ਦੁਕਾਨ ਸੀ।
ਆਹ ਤਾਂ ਸਾਰਾ ਹੀ ਹੋ ਗਿਆ ਕੰਮ। ਦੇਖੋ ਪੁੱਤ, ਕਿਹੜਾ ਦੇ ਦੀ।
ਪੂਰਾ ਵਧੀਆ ਇਹ
ਪੀਲਾ।
ਮੈਂ ਕਹਿੰਦਾ ਕੋਕਾ, ਮੈਂ ਕਹਿੰਦਾ ਸਿਰਾ, ਚਿੰਤਾ ਨਾ ਕਰ।
ਕੋਕਾ ਪੀਜ਼ਾ। ਓਏ ਵਾਈਟ ਕਰ ਦੇ।
ਹੈ,
ਇਹ ਨੁਕਤੇ ਕਿੱਥੋਂ ਲਿਆਉਣਾ ਵੀ ਐਂਡਾ ਕੋਕਾ ਹੈ।
ਇਹ ਆਪਾਂ ਬਣਾਉਣੀ ਕੋਕੇ ਆ।
ਲਓ ਜੀ, ਭੀਖੀ ਦੇ ਵਿੱਚ ਲਾਈਟਾਂ ਜਾਗੀਆਂ, ਦੀਵਾਲੀ ਦੀ ਪੂਰੀ ਭਰਮਾਰ ਆ। ਦੁਕਾਨਦਾਰ ਆਪਦਾ ਸਮਾਨ ਵੇਚਣ ਨੂੰ ਚਮ ਚਮ ਸਮਾਨ ਕਹਿੰਦੇ ਆ, ਚਮ ਚਮ ਤਾਂ ਇੱਧਰ ਲੱਗੀ ਹੋਈ ਆ ਬਰਾੜ ਵਾਲਿਆਂ ਦੇ, ਤੇ ਬਹੁਤ ਵਧੀਆ ਚਮ ਚਮ ਕਰ ਰਿਹਾ ਹੈਗਾ ਬਾਜ਼ਾਰ।
ਆ ਤਾਂ ਧਨਤੇਰਸ।
ਕਹਿ ਰਿਹਾ ਸੀ ਮੈਂ ਇਹ ਉਹ ਚਮ ਚਮ ਊਂ ਨਿਕਲ ਗਈ ਬਰਾੜ ਵਾਲਿਆਂ ਦੇ। ਖਾਓ ਪੀਓ ਭੀਖੀ ਵਾਲਿਓ, ਬਹੁਤ ਵਧੀਆ। ਦੇਖੋ ਦੁਕਾਨਦਾਰ ਆਏ ਨਾ ਸਮਾਨ ਵੇਚਣ ਵਾਲੇ ਆ, ਰੰਗ ਬਰੰਗੀਆਂ ਕਰ ਰੱਖੀਆਂ ਦੁਕਾਨਾਂ ਇਹਨਾਂ ਨੇ। ਸ਼ਬੂ ਕੀ ਕਹਿਣਾ ਚਾਹੁੰਦੇ ਸੀ?
ਮੈਂ ਤਾਂ ਹੀ ਕਿਹਾ ਸੀ, ਇਸ ਕਰਕੇ ਮੈਂ ਕਿਹਾ ਅੱਜ ਧਨਤੇਰਸ ਵੀ ਹੈ ਨਾ।
ਅੱਛਾ, ਇਹ ਕੀ ਹੁੰਦਾ? ਇਹ ਬੜਾ ਚੱਲਿਆ ਅੱਜ ਇੰਸਟਾਗ੍ਰਾਮ ਤੇ ਸ਼ਬੂ।
ਇੰਸਟਾਗ੍ਰਾਮ ਤੇ ਨਹੀਂ, ਆਹ ਜਿੱਦੇ ਸਮੁੰਦਰ ਮੰਥਨ ਹੋਇਆ ਸੀ ਨਾ, ਜੋ ਕਹਿੰਦੇ ਨਾ ਸ਼ਿਵ ਜੀ ਨੂੰ ਨੀਲਕੰਠ, ਉਹ ਜਦੋਂ ਉਹ ਚੋਂ ਹੀ ਉਹ ਜ਼ਹਿਰ ਨਿਕਲਿਆ ਸੀ।
ਹਾਂ ਹਾਂ,
ਉਸ ਦਿਨ ਅੱਡ ਅੱਡ ਦਿਨ ਨਿਕਲੇ ਸੀਗੇ, ਕਾਫੀ ਟਾਈਮ ਲੱਗਿਆ ਸੀ ਉਦੋਂ ਸਮੁੰਦਰ ਮੰਥਨ ਤੇ।
ਹੂੰ ਹੂੰ ਹੂੰ।
ਸਮੁੰਦਰ ਮੰਥਨ ਜਦੋਂ ਹੋਇਆ ਸੀ, ਅੱਜ ਦੇ ਦਿਨ ਧਨਵੰਤਰੀ ਭਗਵਾਨ ਨੇ ਉਹ ਨਿਕਲੇ ਸੀ ਕਲਸ਼ ਦੇ ਨਾਲ, ਉਹ ਕਹਿੰਦੇ।
ਅੱਛਾ, ਇਹਨੂੰ ਕਹਿੰਦੇ ਵੀ ਸਮਾਨ ਜੇ ਲਵੇ ਚੰਗਾ ਹੁੰਦਾ ਇਸ ਦਿਨ, ਇਸ ਕਰਕੇ ਤਾਂ ਹੀ ਆਪਾਂ ਸਮਾਨ ਲੈਣ ਆਏ ਆ।
ਹਾਂ,
ਸਮਾਨ ਚੰਗਾ ਤਾਂ ਆਪੇ ਭਾਈ ਖਰਚਾ ਹੋਈ ਜਾਂਦਾ।
ਨਹੀਂ ਕਹਿੰਦੇ ਪਤਾ।
ਦੇਖੋ ਬਹੁਤ ਵਧੀਆ ਦੀਪਮਾਲਾ ਹੋਈ ਹੋਈ ਹੈ ਭੀਖੀ ਦੇ ਵਿੱਚ, ਬਹੁਤ ਸੋਹਣੀ ਲੱਗ ਰਹੀ ਹੈ ਭੀਖੀ ਅੱਜ ਸਾਡੀ। ਤੇ ਦੱਸਿਓ ਕੌਣ ਕੌਣ ਆਏ ਸੀ ਸਮਾਨ ਖਰੀਦ ਦੀਵਾਲੀ ਤੋਂ 2 ਦਿਨ ਪਹਿਲਾਂ। ਇਹ ਇੰਸਟਾਗ੍ਰਾਮ ਤੇ ਬਾਹਲਾ ਚੱਲਿਆ ਵੀ ਇੱਥੇ ਜੇ ਸਮਾਨ ਲੈ ਕੇ ਜਾਓਗੇ ਤਾਂ ਉਹਦਾ ਦੀ ਮਾਤਾ ਮਾਂਜਾ ਲਈ ਜਾਂਦੀ ਆ। ਸੁਣਿਆ ਸੀਗਾ ਇੰਸਟਾਗ੍ਰਾਮ ਤੇ ਵੀ ਮਾਂਜਾ ਲੈ ਕੇ ਉਹ ਬਹੁਤ ਵਧੀਆ ਬਣ ਗਿਆ ਜੀ। ਇਹ ਸਬੂ ਦਾ ਕਹਿਣਾ ਹੈਗਾ, ਕਹਿੰਦੇ ਵੀ ਅੱਜ ਦੀ ਚੀਜ਼ ਲੜੀ, ਅੱਜ ਲੜੀ ਨਹੀਂ ਸੱਚ, ਅੱਜ ਦੀ ਲਈ ਚੀਜ਼ ਵੱਧਦੀ ਫੁੱਲਦੀ ਆ ਭਾਈ। ਜਿਹੜਾ ਅੱਜ ਦੇ ਦਿਨ ਕਹਿੰਦੇ ਸਮਾਨ ਲੈਣ ਦਾ ਵਾਧਾ ਫੁੱਲਦਾ। ਬਲੌਗ ਆਊ ਇੱਕ ਦਿਨ ਲੇਟ, ਤੇ ਅੱਜ ਆ ਦਿਨ ਸ਼ਨੀਵਾਰ, ਇਹ ਸ਼ਨੀਵਾਰ ਵਾਲੇ ਦਿਨ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ। ਪਹੁੰਚ ਚੁੱਕਿਆ ਚਾਚਾ ਜੀ ਕੋਲੇ। ਚਾਚਾ ਜੀ ਨੂੰ ਦੱਸਦੇ ਆ ਵੀ ਤੇਰਾ ਕੁੜਤਾ ਮਾਰਿਆ ਤਾ ਅੱਜ ਆ, ਕਿਵੇਂ ਆ?
ਠੀਕ ਆ,
ਤੇਰੇ ਵਾਸਤੇ ਕੁੜਤਾ ਮਾਰਿਆ ਤਾ, ਜਿਹੜਾ ਤੂੰ ਰੰਗ ਕਿਹਾ ਸੀ ਉਹੀ ਲਿਆ ਤਾ, ਠੀਕ ਆ?
ਵਧੀਆ ਕਰਿਆ। ਠੀਕ ਆ,
ਐਂ ਕਰਦੀ ਗੁੱਠਾ ਕੇ ਓਕੇ ਓਕੇ ਕਰ, ਕਰਿਆ ਨਹੀਂ ਹੋਇਆ ਨਹੀਂ ਓਕੇ ਤੇਥੋਂ।
ਓਕੇ ਓਕੇ ਓਕੇ।
ਓਕੇ, ਚਲੋ ਚਲੋ ਵੀ। ਉਮਰ ਹੋ ਗਈ ਤੇਰੀ?
ਮੇਰੀ ਉਮਰ ਹੋ ਗਈ 50, 60 ਸਾਲ ਦੇ ਹੋ ਗਏ।
60 ਸਾਲ ਦੇ ਬੁੜਿਆਂ 'ਚ ਆ ਗਿਆ ਇਹ, ਇਸ ਕਰਕੇ ਦਾੜੀ ਰੱਖਣ ਲੱਗ ਗਿਆ ਇਹ। ਪਹਿਲਾਂ ਇਹ ਰੱਖਦਾ ਸੀ ਖੱਤ ਕਢਾ ਕੇ ਬਈ ਮੁੰਡਿਓ, ਸਾਡੀ ਮਾਤਾ ਰੋਟੀ ਬਣਾ ਰਹੀ ਆ। ਅਸੀਂ ਹਾਂ, ਇਹ ਮਾਂ ਤੋਂ ਮੇਰੀ ਮਾਂ ਮੇਰੀ ਰੋਟੀ ਲਾ ਰਹੀ ਆ।
ਮਾਂ ਤਾਂ ਰੋਟੀਆਂ ਲਾਉਂਦੀਆਂ ਨੇ।
ਅਸੀਂ ਅੱਜ ਮਾਂ ਕਿਵੇਂ ਲੱਗਿਆ ਤੈਨੂੰ ਕੰਮ?
ਅੱਜ ਕਿਵੇਂ ਲੱਗਿਆ ਰੋਟੀ? ਬੜੇ ਰੋਟੀ ਲਾਉਣੀ ਰੋਟੀ
ਦੇਖ ਓਏ, ਆ ਦੇਖੋ ਲੋਕੋ, ਇਹ ਕਹਿੰਦੇ ਹੁੰਦੇ ਦੇਖੀ ਮੇਰੀ ਮਾਂ ਨੂੰ ਮੁੜਕਾ ਕਿਵੇਂ ਆ, ਪਤਾ ਨੀ ਕੰਮ ਆ।
ਹੋਰ ਰੋਟੀ ਲਾਉਣੀ ਵਾਲੀ ਔਖੀ ਆ, ਸਾਰੇ ਕੰਮ ਕਰਨੇ
ਹੁਣ ਇਹਦਾ ਕੰਮ ਕਰਨਾ ਬੰਦ ਕਰਿਆ ਹੋਇਆ, ਆਪ ਕੰਮ ਨਹੀਂ ਕਰਦੀ, ਔਖੀ ਆ ਹੈ ਕੰਮ ਛੱਡਦਾ ਇਹ ਮੰਨ ਵੀ ਬੈਠੀ ਨੂੰ ਅਸੀਂ ਪੂਜਦੇ ਮੇਰੀ ਮਾਂ ਨੂੰ।
ਔਖੀ ਆ ਬਈ ਰੋਟੀ ਲਾਉਣੀ। ਹੋਰ ਹੋਰ ਪੂਜਦੇ ਹੋਰ
ਆ ਦੇਖੋ, ਆ ਦੇਖੋ, ਦੇਖੀ ਕਿਵੇਂ ਗਰਮੀ ਗਰਮੀ। ਤੋ ਇਹ ਤਾਂ ਕਰਕੇ ਮੇਰੀ ਮਾਂ ਨੂੰ ਬਹੁਤ ਦਿੱਕਤ ਹੈ, ਇਹਨੂੰ ਰੋਟੀ ਯਾਰ ਇਹ ਮੇਰੀ ਮਾਂ ਨਾ ਸਬਜ਼ੀ ਬਣਾਉਣੀ ਭੁੱਲ ਗਈ। ਮਾਂ ਤੇਰੀ ਉਹ ਠੀਕ ਹੈ ਨਾ, ਉਹ ਸਬਜ਼ੀ 'ਚ ਮੈਂ ਪਹਿਲਾਂ ਸਵਾਦ ਉਹ ਭੁੱਲ ਗਈ।
ਹੋਰ
ਕਾਰਨ ਕੀ ਆ, ਜਿਹਦੇ ਦਾ ਆਪਾਂ ਉਹ ਰੱਬ ਦੀ ਕਿਰਪਾ ਨਾਲ ਵਿਆਹਿਆ, ਉਦੋਂ ਸਾਲ ਕੁ ਬਾਅਦ ਬਸ ਇਹ ਕੰਮ ਇਹਨੇ ਚੁੱਲ੍ਹੇ ਦਾ ਛੱਡਤਾ ਸੀ।
ਉਹ ਕੰਮ ਛੱਡਤਾ, ਜਿਉਂਦੀ ਬਸਦੀ ਰਹੇ ਜਿਹੜੇ ਲਾ ਕੇ ਬਣਾ।
ਹਾਂ, ਇਹਨੂੰ ਬੈੱਡ ਤੇ ਹੀ ਜਾਂਦਾ ਸਾਰਾ ਕੁਛ, ਇਸ ਕਰਕੇ ਇਹ ਸਾਰਾ ਕੁਛ ਬਣਾਉਣਾ ਭੁੱਲ ਗਈ।
ਹੋਰ ਬਈ ਬੰਦਾ ਡੀਕ
ਹੁਣ ਤੂੰ ਇਹ ਕਹੇ ਲੋਕਾਂ ਨੂੰ, ਲੋਕਾਂ ਦੀ ਆਪਣੇ ਨੂੰ ਵੀ ਤੂੰ ਭਾਈ ਕੰਮ ਕਰਿਆ ਕਰੋ ਥੋੜਾ ਮੋਟਾ ਨਾਲ, ਐਂ ਨਹੀਂ ਹੁੰਦਾ ਵੀ ਕਰਾਉਣਾ।
ਹੋਰ ਔਖਾ ਛੱਡਿਆ ਹੋਇਆ ਕਰਨਾ।
ਅਸੀਂ ਤਾਂ ਕਿਹਾ ਹੋਇਆ, ਜਦੋਂ ਕਈ ਵਾਰ ਕੰਮ ਕਰਨਾ ਪਏ ਛੱਡਿਆ ਔਖਾ ਹੋ ਜਾਂਦਾ, ਇਸ ਕਰਕੇ ਕੰਮ ਕਰਿਆ ਕਰੋ, ਲੱਤਾਂ ਬਾਹਾਂ ਚਲਾਇਆ ਕਰੋ।
ਅੱਜ ਨਾ ਪਾਪਾ ਪਾਪਾ, ਅੱਜ ਸਾਡੀ ਬੱਸ ਦੇ ਵਿੱਚ ਟੀਚਰਸ ਆਈਆਂ।
ਹਾਂ ਹਾਂ
ਇੱਕ ਟੀਚਰ ਕਹਿੰਦੀ ਮੇਰੀ ਸੱਸ ਕਹਿੰਦੀ ਇੱਕ ਥਾਂ ਤੇ ਪਈ ਹੈ ਨਾ ਚੁੰਨੀ, ਮੰਮੀ ਨੂੰ ਆਣੀ ਚੁੰਨੀ ਚੱਕ ਲੈ, ਕਹਿੰਦੀ 10 ਦਿਨਾਂ ਦੀ ਉੱਥੇ ਹੀ ਪਈ ਰਹੂ, ਜਾਂ ਮੇਰਾ ਘਰ ਵਾਲਾ ਚੱਕੂ ਜਾਂ ਮੈਂ ਚੱਕੂ।
ਹਾਂ ਹਾਂ।
ਆਪਦੀ ਸੱਸ ਤੇ ਚੁਗਲੀਆਂ ਕਰਨ ਲੱਗੇ। ਇੱਕ ਮੈਡਮ ਕਹਿੰਦੀ ਮੇਰੀ ਸੱਸ ਤਾਂ ਹੈ ਨਹੀਂ ਇਹੀ ਜੀ, ਕਹਿੰਦੀ ਮੇਰੀ ਸੱਸ ਤਾਂ ਨਾਲ ਹੀ ਕੰਮ ਕਰਾਉਂਦੀ ਹੈ।
ਜੇ ਹੁਣ ਇਹ ਬਲੌਗ ਜੇ ਬਲੌਗ ਦੇ ਟੀਚਰਾਂ ਵਾਲਾ ਦੇ ਕੇ ਕਹਿਣਗੇ ਵੀ ਸਾਡੀ ਗੱਲ ਸੁਣਦੀ ਸੀ ਆ। ਓ ਬਈ ਇਹ ਆਪਣੇ ਵਾਲੀ ਦਾਣਾ ਮੰਡੀ ਕਹਿੰਦੇ ਹੁੰਦਾ ਦਾਣੇ ਆ ਗਏ। ਵਾਹਿਗੁਰੂ ਮੂਹਰੇ ਇਹੀ ਅਰਦਾਸ ਆ ਵੀ ਇਹ ਦਾਣੇ ਵਧੀਆ ਨਿਕਲਣ। ਕੁਛ ਦੱਸ ਰਿਹਾ ਐਤਕੀ ਕਹਿੰਦੇ ਮਾੜਾ ਮੋਟਾ ਘੱਟ ਆ, ਪਰ ਜਿੰਨੇ ਵੀ ਵਧੀਆ ਨਿਕਲ ਪ੍ਰਮਾਤਮਾ। ਮੌਸਮ ਨੇ ਮਾੜਾ ਜਿਹਾ ਖਰਾਬ ਵੀ ਕਰਤਾ। ਦੱਸਿਓ ਵੀ ਕਿਹਦੇ ਕਿਹਦੇ ਪਿੰਡ ਦੀ ਮੰਡੀ ਚ ਆ ਗਏ ਦਾਣੇ, ਸਾਡੇ ਤਾਂ ਪਹੁੰਚ ਚੁੱਕੇ ਆ। ਆਹ ਲਓ ਜੀ, ਮੇਰੀ ਧੀ ਰਾਣੀ ਨੇ ਰੰਗੋਲੀ ਬਣਾਈ ਆ। ਇਹ ਘੱਟੋ ਘੱਟ ਲੈ ਗਿਆ 300-400 ਦੇ ਰੰਗ। ਹਜੇ ਤਾਂ ਇਹਨੇ ਹਜੇ ਸ਼ੁਰੂਆਤ ਹੀ ਕਰੀ, ਤੁਹਾਨੂੰ ਦਿਖਾਊਂ ਕੀ ਕੀ ਬਣਾਊਗੀ ਇਹ ਹੋਰ। ਕਿੰਨੀ ਕੁ ਬਣਾਏਗਾ ਰੰਗੋਲੀ ਓਏ? ਕਿੰਨੇ ਪੈਸੇ ਲਾਤੇ ਰੰਗ ਤੇ? ਹੈਂ,
ਮੈਂ 190।
190 ਕਿਉਂ? ਮੈਂ ਤਾਂ 400-500 ਰੁਪਏ ਲਾਤਾ ਵਾ।
ਰੰਗ ਤੇ ਤਾਂ 190 ਲੱਗਿਆ।
ਅੱਛਾ, ਹੋਰ ਤਾਂ ਵੱਧ ਲਾਤੇ, ਲਾਤੇ ਬਹੁਤ ਲਾਤੇ ਅੱਜ ਇਹਨੇ ਦੀਵਾਲੀ। ਅਸੀਂ ਸਭ ਵੀ ਦਿਖਾਊ ਵੀ ਕੀ ਕੀ ਲੈ ਕੇ ਆਏ ਆ, ਤੁਸੀਂ ਦੇਖਿਓ, ਤੁਹਾਨੂੰ ਦਿਖਾਉਣੇ ਆ ਕਿ ਸਭੂ ਦੱਸੋ ਕੀ ਕੀ ਲੈ ਕੇ ਆਏ ਆ। ਲਓ ਜੀ, ਤੁਹਾਨੂੰ ਦੇਖਦੇ ਹਾਂ ਸਭੂ ਕੀ ਕੀ ਲਿਆਈ ਆ, ਦਿਖਾਉਣੇ ਆ। ਦਿਖਾ ਸਭੂ ਕੀ ਕੀ ਲਿਆਇਆ ਅੱਜ।
ਪਹਿਲਾਂ ਮੈਂ ਲਈ ਆਂਦੀ, ਮੀਨਸ ਮੈਟਲ ਦੇ ਦੀਏ ਦਾ ਸੈੱਟ ਹੈ, ਬਟਰਫਲਾਈ ਦਾ।
ਦੀਵੇ, ਦੀਏ ਨਹੀਂ ਦੀਵੇ। ਇਹ ਸਾਡੀ ਕੁੜੀ ਮਾੜਾ ਮਾੜਾ ਹਿੰਦੀ ਮਿਕਸ ਕਰਦੀ ਆ ਪੰਜਾਬੀ ਚ। ਚਲੋ ਵੀ ਦੀਵੇ ਲਈ ਤੇ ਹੋਰ ਕੱਲੀ ਕੱਲੀ।
ਮੈਂ ਲੜੀਆਂ ਲਈਆਂ।
ਅੱਛਾ ਲਓ ਜੀ, ਇਹ ਲੜੀਆਂ ਦੇਖੋ, ਇਹ ਲੜੀਆਂ ਲੈ ਆਏ, ਲੜੀਆਂ ਲਾਵਾਂਗੇ।
ਆਹਾ ਪਿੰਕ।
ਐਂ ਲੱਗਣਗੀਆਂ, ਐਂ ਸੱਚ ਐਂ ਹਨਾ, ਸਾਡੇ ਥੱਲੇ ਕਰ ਇੱਥੇ, ਇੱਥੇ ਦੇ ਇਹ ਲੜੀਆਂ ਲੈ ਬਈ।
ਹੂੰ।
ਤੇ ਹੋਰ ਕੀ ਲਿਆਏ ਦੇਖਾਂ, ਹੁਣ ਦਿਖਾਉਣੇ ਕੀ ਕੀ ਦੀਵੇ।
ਦੀਏ। ਹਾਂ, ਹੁਣ ਨਾਰਮਲ ਦੀਵੇ ਲਿਆਏ, ਵੈਸੇ ਨਾਰਮਲ ਹੁੰਦੇ ਹੈਗੇ, ਬਟ ਆ ਦੂਸਰੇ ਨੇ ਡਿਜ਼ਾਈਨਰ ਵਾਲੇ, ਇਹਨਾਂ ਦੇ ਵਿੱਚ ਮੋਮ ਵੀ ਹੈਗੀ।
ਦੇਖੋ ਜੀ, ਦੇਖਾਂ, ਲਓ ਆ ਦੀਵਾ ਦੇਖੋ ਵੀ ਕਿੰਨਾ ਸੋਹਣਾ ਦੀਵਾ ਇਹ।
ਆ ਮੈਂ ਕਰੁੰਡੀ ਤੇ ਰੱਖੂ।
ਹਾਂ, ਇੱਕ ਮੁੰਡੇ ਤੇ ਰੱਖਿਆ ਜੀ। ਆ ਦੀਵਾ ਦੇਖੋ, ਬਹੁਤ ਸੋਹਣਾ ਦੀਵਾ ਹੈਗਾ ਮੇਰੇ ਮਿੱਤਰੋ। ਇਹ ਦੀਵਾਲੀ ਦੇ। ਹੋਰ ਕੀ ਲਿਆ ਪੁੱਤ? ਕਲਰ ਆਹ ਦੀ ਜਿਹਦੀ ਮੈਂ ਗੱਲ ਕਰਦਾ ਸੀ, ਕਲਰ ਲੈ ਆ ਇੰਨੇ। ਇਹ ਪੂਰਾ ਬਾਕਸ ਹੈ, ਇਹ 'ਚ ਐਂ ਰੰਗ ਬਰੰਗੀਆਂ ਸਾਰੀਆਂ ਚੀਜ਼ਾਂ ਨੇ, ਕਲਰਾਂ ਤੇ ਆ ਸ਼ੀਸ਼ੀ 'ਚ ਕਲਰਾਂ। ਇਹ ਅੱਗੇ ਹੱਥ ਨਾਲ ਪਾਉਣਾ ਹੁੰਦਾ ਉਹ, ਤੇ ਇਹਤੇ ਵੀ ਨਹੀਂ ਖੜੀ, ਤੇ ਇਹਤੇ ਖੜੀ ਨਹੀਂ। ਹੁਣ ਤੁਹਾਨੂੰ ਦੱਸਦਾ, ਇੰਨੇ ਕਲਰ ਹੋਰ ਲਏ ਹੈ, ਇਹ ਡੁੱਲ ਗਿਆ ਸੀ।
ਚੱਲ ਖੁਸ਼।
ਦੇਖੋ ਇੰਨੇ ਕਲਰ ਇਹਦਾ। ਤੇ ਭਾਈ ਇਹ ਸ਼ਬੂ ਦੀ ਸ਼ਾਪਿੰਗ ਆ। ਹੋਰ ਕੀ ਲਿਆ ਸ਼ਬੂ?
ਔਰ ਅਸੀਂ ਕਾਨਾ ਜੀ।
ਤੇ ਇੱਕ ਇਹ ਕਾਨਾ ਜੀ ਭਾਈ ਸੇਵਾ ਕਰਦੀ ਹੈ, ਕਾਨਾ ਜੀ ਦੇ ਵਸਤਰ ਨੇ ਕਾਨਾ ਜੀ ਦੇ ਦੀਵਾਲੀ ਲਈ ਇਹ।
ਆ ਦੀਵਾਲੀ ਲਈ, ਆ ਗੋਵਰਧਨ ਪੂਜਾ ਲਈ।
ਹਾਂ, ਇਹ
ਬਾਈ ਦੂਜ ਲਈ ਵੀ ਲਈ ਆ, ਉਹ ਮੈਂ ਪਹਿਲਾਂ ਲਈ ਸੀ, ਉਹ ਮੇਰੇ ਕੋਲ ਪਈ ਉੱਥੇ।
ਤੇ ਹੋਰ ਇੱਕ ਇੱਕ ਤੁਹਾਨੂੰ ਹੋਰ ਦਿਖਾਉਣਾ, ਉਹ ਛੋਟੇ ਛੋਟੇ ਉਹ।
ਹਾਂ, ਆ ਹਾਰ।
ਇਹ ਹਾਰ ਲਿਆਤੇ ਆ ਭਾਈ, ਦੇਖੋ।
ਫੜੋ ਫੜੋ ਪਾਪਾ।
ਹਾਂ, ਇਹ ਹਾਰ, ਇਹ ਹਾਰ ਦੇਖੋ ਜੀ, ਇੰਨਾ ਇੰਨਾ ਕੁਛ ਲੈ ਕੇ ਉਹ ਭਾਈ ਛਿੱਕਾ ਗਈ, ਛਿੱਕਾ ਗਈ। ਆਹ ਦੇਖੋ ਜੀ, ਹਾਂ ਦੇਖੋ ਵਧੀਆ ਚੀਜ਼ ਆ। ਤੇ ਹੋਰ ਕੀ ਕੀ ਸਾਰੇ ਦਿਖਾ ਦੇ।
ਮੈਚਿੰਗ ਦੇ ਕੰਗਨ।
ਮੈਚਿੰਗ ਕੰਗਣ ਪਿਆ ਮੈਂ ਹੈ, ਦੇਖੋ ਇੱਕ ਆਹ ਤੇ ਇੱਕ ਆਹ ਨੱਥ ਹੈਗੀ।
ਆਸੀ ਕੰਗਨ।
ਤੇ ਇੰਨਾ, ਹਾਂ, ਇੰਨਾ ਕੁਝ ਲਿਆ ਤੇ ਨੱਥ ਆਪ ਹੀ ਵਾਲੀ ਸੀ।
ਆ ਨੱਥ ਮੈਂ ਖੁਦ ਲਈ ਲਈ।
ਤੇ ਦੇਖਿਓ ਆਪਣੇ ਵਲੌਗ ਨੂੰ ਵੀਰੇ, ਪਿਆਰ ਦਿੱਤਾ ਸੀ, ਕੁਛ ਟਾਈਮ ਕਰਕੇ ਬਿਜੀ ਹੋ ਗਏ, ਤਾਂ ਕਰਕੇ ਪਾਈ ਨਹੀਂ ਗਿਆ। ਦੁਬਾਰੇ ਆਪਣੀਆਂ ਵੀਡੀਓ ਉਵੇਂ ਆਉਣਗੀਆਂ। ਠੀਕ ਹੈ ਜੀ, ਓਕੇ। ਇੱਕ ਤੁਹਾਨੂੰ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੇ ਵੀਰ ਬਣ ਕੇ ਦੀਵਾਲੀ ਧੂਮ ਧਾਮ ਨਾਲ ਮਨਾਇਓ, ਪਰ ਧੂਮ ਨਾਲ ਬਹੁਤ ਪਿਆਰ ਨਾਲ ਮਨਾਇਓ, ਕਹਿਣ ਦਾ ਭਾਵ ਤੇ ਕਿਸੇ ਨਾਲ ਲੜਿਓ ਭਿੜਿਓ ਨਾ। ਤੇ ਕਿਹਦਾ ਦਿਨ ਹੈ, ਕਿਹਦੀ ਰਾਤ ਹੈ, ਇਹ ਕਿਸੇ ਨੂੰ ਕੋਈ ਪਤਾ ਨਹੀਂ ਮੇਰੇ ਵੀਰੋ। ਬਹੁਤ ਦੇਖਿਆ, ਇੱਕ ਸਾਡੇ ਭੀਖੀ ਦੇ ਵਿੱਚ ਕਈ ਐਕਸੀਡੈਂਟ ਹੋ ਗਏ, ਜਵਾਨ ਮੁੰਡੇ ਦੀ ਡੈਥ ਹੋਈ ਹੈ, ਬਹੁਤ ਦੁੱਖ ਲੱਗਿਆ ਦੇਖ ਕੇ। ਪਰਮਾਤਮਾ ਉਮਰ ਤੋਂ ਪਹਿਲਾਂ ਹੀ ਲਿਆਂਦਾ, ਬਹੁਤ ਦੁੱਖ ਹੈ, ਇਸ ਕਰਕੇ ਆਪਦੀ ਸੇਫਲੀ ਦੇਖਿਓ। ਜਿੰਨਾ ਕੁ ਹੋ ਗਿਆ ਟਾਈਮ ਨਾਲ ਘਰੇ ਬਹਿ ਕੇ ਖਾਣਾ ਪੀਣਾ ਇਹਨਾਂ ਘਰੇ ਬਹਿ ਕੇ ਖਾ ਲਿਓ। ਤੇ ਇਹੀ ਮੇਰੀ ਬੇਨਤੀ ਆ। ਮੇਰੇ ਵੱਲੋਂ ਤੁਹਾਨੂੰ ਫੇਰ ਦੀਵਾਲੀ ਤੇ ਬੰਦੀ ਛੋੜ ਦੀਆਂ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਉਂਦੇ ਵਸਦੇ ਰਹੋ।